ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹਾਂ ਹਰਕਿਰਤ ਕੌਰ ਚਹਿਲ ਜੀ ਵੱਲੋਂ ਲਿਖੀ ਕਹਾਣੀ ਮੋਹ ਦੀਆਂ ਤੰਦਾਂ ਦੇ ਨਾਲ। ਤੇਰੀ ਤੇਰੀ ਕਾਰਨ ਵੇ ਮੈਂ ਬਾਗ ਲਵਾਉਣੀ ਆਂ, ਬਾਗੀ ਘੁੰਮਣ ਦੇ ਵੇਲੇ, ਕਲੀਆਂ ਚੁੰਮਣ ਦੇ ਵੇਲੇ, ਵੇ ਉੱਡ ਜਾਨਾ ਵੇ ਮੋਰਾ। ਗਾਉਂਦੀ ਹੋਈ ਬਲਬੀਰੋ ਭਾਬੀ ਦੇ ਬੰਸਰੀ ਦੇ ਹੂਕ ਵਰਗੇ ਮਿੱਠੜੇ ਬੋਲ ਫਿਜ਼ਾ ਨੂੰ ਵੀ ਨਸ਼ਿਆ ਰਹੇ ਸਨ। ਵਿਹੜੇ 'ਚ ਧੁੱਪੇ ਕਰੀਰ ਦੀਆਂ ਚਿੰਗਾਂ ਤੇ ਵੱਟ-ਵੱਟ ਖਿਲਾਰੀਆਂ ਆਠਰੀਆਂ ਸੇਵੀਆਂ ਨੂੰ ਥੱਲਦੀ ਭਾਬੀ ਦੇ ਕੰਨਾਂ ਦੀਆਂ ਪਿੱਪਲ ਪੱਤੀਆਂ ਅੱਜ ਹਿੱਲ-ਹਿੱਲ ਕੇ ਅਜਬ ਜਿਹੀ ਸੁਨਹਿਰੀ ਲਿਸ਼ਕੋਰ ਮਾਰ ਰਹੀਆਂ ਸਨ। ਧੁੱਪ ਦੇ ਸੇਕ ਨਾਲ ਦਗਦਾ ਉਹਦਾ ਗੋਰਾ ਰੰਗ ਗੁਲਾਬੀ ਭਾ ਮਾਰ ਰਿਹਾ ਸੀ। ਹਸੂ-ਹਸੂ ਕਰਦੇ ਚਿੱਟੇ ਮੋਤੀਆਂ ਵਰਗੇ ਦੰਦ ਹੁਸਨ ਨੂੰ ਚਾਰ ਚੰਦ ਲਾ ਰਹੇ ਸਨ। ਪਤਲਾ ਜਿਹਾ ਲੱਕ ਮਟਕਾਉਂਦੀ ਬਲਬੀਰੋ ਭਾਬੀ ਅੱਜ ਕਿੰਨੇ ਹੀ ਦਿਨਾਂ ਬਾਅਦ ਵਿਹੜੇ ਦੀ ਰੌਣਕ ਬਣੀ ਸੀ। ਨਹੀਂ ਤਾਂ ਜਿੱਦਣ ਦਾ ਜੰਗ ਸਿਓਂ ਵੀਰ ਛੁੱਟੀ ਕੱਟ ਕੇ ਫੌਜ ਨੂੰ ਮੁੜਿਆ ਸੀ, ਉਹਦਾ ਰੰਗ ਰੋਹੀ ਦੀ ਕਿੱਕਰ ਨਾਲ ਮੇਲ ਖਾਣ ਲੱਗ ਪਿਆ ਸੀ। ਪਹਿਲੇ ਕਈ ਦਿਨਾਂ ਤੋਂ ਤਾਂ ਭੁੱਜੀ ਖਿੱਲ ਵਾਂਗ ਮੱਚੀ ਸੜੀ ਜਿਹੀ ਪਈ ਸੀ। ਕੰਮ ਧੰਦਾ ਛੱਡ ਕੇ ਪਿਣਕ ਲਾਈ ਬੈਠੀ ਪਰਦੇਸੀ ਮਾਹੀ ਨੂੰ ਸੰਦਲੀ ਪੌਣਾਂ ਰਾਹੀਂ ਸੁਨੇਹੇ ਘੱਲਦੀ ਰਹਿੰਦੀ। ਕਾਲਜ ਤੋਂ ਆਉਂਦਿਆਂ ਹੀ ਵਿਹੜੇ ਵੜਦੇ ਜਿੰਦਰ ਨੇ ਸਕੂਟਰ ਸਟੈਂਡ ਤੇ ਲਾਉਂਦਿਆਂ ਕਿਹਾ, ਲਿਆ ਨੀ ਭਾਬੀ, ਪਿਲਾ ਦੇ ਕੰਡੇਦਾਰ ਚਾਹ ਆਪਣੇ ਲਾਡਲੇ ਦਿਓਰ ਨੂੰ। ਦੇਖ ਖਾਂ, ਆਰਡਰ ਤਾਂ ਐਂ ਮਾਰਦਾ ਜਿਵੇਂ ਲਫਟੈਣ ਲੱਗਿਆ ਹੋਵੇ। ਚਾਹ, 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 ਸਾਰਾ ਦਿਨ ਚੁੱਲ੍ਹੇ ਤੇਰੀ ਪਤੀਲੀ ਨਹੀਂ ਸਾਹ ਲੈਣ ਦਿੰਦੀ। ਬਿੰਦ ਕੁ ਪਹਿਲਾਂ ਪਾਲੀ ਦਾ ਚਾਟਾ ਕਰਕੇ ਹਟੀ ਸੀ, ਭੋਰਾ ਪਹਿਲਾਂ ਆ ਜਾਂਦਾ, ਤੇਰਾ ਵੀ ਬੁੱਤਾ ਸਾਰ ਦਿੰਦੀ, ਕੰਮ ਨਿਬੜ ਜਾਂਦਾ। ਜਾਣ ਬੁੱਝ ਕੇ ਚਿੜਾਉਣ ਵਾਲੇ ਲਹਿਜੇ 'ਚ ਬਲਬੀਰ ਕੌਰ ਬੋਲੀ, ਹਾਏ ਹਾਏ ਭਾਬੀ, ਕੰਮ ਨਿਬੇੜ ਦਿੰਦੀ ਕਹਿੰਨੀ ਐ। ਜਿੰਦਰ ਬੋਲਿਆ, ਨਾ ਹੋਰ ਕੀ ਆਖਾਂ ਵੱਡਿਆ ਮੋਮੋ ਠਗਣਿਆ, ਕੰਮ ਕਰਾਉਣ ਵੇਲੇ ਤਾਂ ਜਾਣੋ ਜੀਭ ਤੇ ਪਤਾਸੇ ਧਰ ਲੈਨਾ, ਊਂ ਕਦੇ ਸਿੱਧੇ ਮੂੰਹ ਤੂੰ ਗੱਲ ਨਹੀਂ ਕਰਦਾ। ਆ ਪਤੰਦਰ ਫੋਨ ਤੇ ਪਤਾ ਨਹੀਂ ਕਿਹਦੇ ਨਾਲ ਗੁਟਰ ਗੁਟਰ ਕਰੀ ਜਾਂਦਾ। ਚੱਲ ਚੰਗਾ, ਜੇ ਫਿਰ ਇਹ ਗੱਲ ਐ ਤਾਂ ਮੈਨੂੰ ਵੀ ਲਿਆ ਦੇ ਫਿਰ ਝਾਂਜਰਾਂ ਵਾਲੀ। ਫੋਨ ਜਾਵੇ ਢੱਠੇ ਖੂਹ 'ਚ। ਸਹੁੰ ਰੱਬ ਦੀ, ਦੋਨੋਂ ਜਣੇ ਤਾਂ ਕੰਮ ਵਾਲੀਆਂ ਅਸੀਂ ਧੁੱਕੀ ਕੱਢ ਦਿਆ ਕਰਾਂਗੇ। ਮਜਾਲ ਆ ਕਿ ਤੈਨੂੰ ਡੱਕਾ ਦੂਹਰਾ ਕਰਨ ਦੇ ਦਿਆ ਕਰੀਏ। ਉਤਸੁਕਤਾ ਨਾਲ ਭਰਿਆ ਜਿੰਦਰ ਦਿਲੋਂ ਹਾੜਾ ਪਾਉਂਦਾ ਬੋਲਿਆ, ਵੇ ਕਾਹਨੂੰ ਖੰਭਾਂ ਦੀਆਂ ਡਾਰਾਂ ਬਣਾ ਬਣਾ ਛੱਡੀ ਜਾਂਦਾ? ਧੇਲਾ ਕਮਾਉਣ ਜੋਗਾ ਤੂੰ ਹੋਇਆ ਨਹੀਂ, ਅਖੇ ਘੋੜੀ ਚੜ੍ਹਨਾ, ਖਵਾਏਂਗਾ ਕੀ ਅਗਲੀ ਨੂੰ? ਜੂਆਂ? ਨੌਕਰੀ ਕਰਨੀ ਪੈਂਦੀ ਐ। ਉਹ ਵੇਖ ਮੇਰਾ ਫੌਜੀ ਚੜ੍ਹੇ ਮਹੀਨੇ ਮੋਟਾ ਨਾਮਾ ਭੇਜਦਾ ਟੱਬਰ ਨੂੰ। ਫਕਰ ਨਾਲ ਛਾਤੀ ਚੌੜੀ ਕਰਦੀ ਬਲਬੀਰ ਭਾਬੀ ਬੋਲੀ, ਆਹੋ ਵੱਡੀ ਆਈ ਨਾਮੇ ਵਾਲੀ, ਵੀਰ ਤਾਂ ਮੇਰਾ ਹੀ ਆ, ਨਾਲੇ ਜੱਟ ਨੂੰ ਪੂਰੇ ਪੰਦਰਾਂ ਕਿੱਲੇ ਪੈਲੀ ਆਉਂਦੀ ਆ, ਮਿੱਟੀ ਚੋਂ ਵੀ ਸਿਉਨਾ ਕੱਢ ਦਿਊ, ਭੁੱਖਾ ਨਹੀਂ ਮਰਦਾ। ਨਾਲੇ ਭਾਬੀ, ਮੈਂ ਨਹੀਂ ਆਪਦੀ ਹੂਰ ਪਰੀ ਨੂੰ ਇਕੱਲੀ ਛੱਡਣਾ, ਮੈਂ ਤਾਂ ਜੱਟੀ ਹੀਰ ਦੀ ਨੌਕਰੀ ਕਰਿਆ ਕਰੂੰ।
ਗੱਲਾਂ ਨਾਲ ਹੀ ਅਸਮਾਨ ਨੂੰ ਟਾਕੀ ਲਾਈ ਜਾ। ਭੁੱਲੀ ਆਂ ਮੈਂ ਤੈਨੂੰ, ਨਾਡੂ ਖਾਂ ਨੂੰ, ਹਵਾਈ ਕਿਲ੍ਹੇ ਉਸਾਰਨ ਵਾਲੇ ਨੂੰ। ਤੂੰ ਤਾਂ ਮਾਸਾ ਨਹੀਂ ਆਪਣੇ ਭਾਈ ਤੇ ਗਿਆ। ਢਾਕ ਤੇ ਹੱਥ ਰੱਖੀ ਬੁੱਲ੍ਹ ਟੇਰਦੀ ਭਾਬੀ ਨੇ ਚਾਹ ਦਾ ਕੱਪ ਕੰਧੋਲੀ ਤੇ ਧਰਦੀ ਨੇ ਕਿਹਾ, ਘਰ ਦੀ ਮੁਰਗੀ ਦਾਲ ਬਰੋਬਰ ਹੁੰਦੀ ਐ। ਕਦੇ ਮੇਰੇ ਕਾਲਜ ਜਾ ਕੇ ਆਪਣੇ ਦਿਓਰ ਦੀ ਚੜ੍ਹਾਈ ਦੇ ਚਰਚੇ ਸੁਣ ਕੇ ਆਈਂ, ਫੇਰ ਪਤਾ ਲੱਗੂ ਕਿਹੜੇ ਭਾਅ ਵਿਕਦੀ ਐ ਜੱਟ ਦੀ ਟੌਰ। ਸਰਬਸੰਮਤੀ ਨਾਲ ਸਟੂਡੈਂਟ ਫੈਡਰੇਸ਼ਨ ਦਾ ਪ੍ਰਧਾਨ ਚੁਣਿਆ ਗਿਆ ਮੈਂ। ਜਿੰਨੇ ਵੱਡੇ ਤਰਕ ਤੇ ਦਲੀਲ ਭਰੇ ਕੰਮ ਮੈਂ ਕਰਦਾਂ, ਲੋਕੀਂ ਤਾਂ ਸੁਪਨੇ 'ਚ ਵੀ ਨਹੀਂ ਸੋਚ ਸਕਦੇ। ਚਾਹ ਦੀਆਂ ਚੁਸਕੀਆਂ ਭਰਦਾ ਜਿੰਦਰ ਬੋਲਿਆ। ਨਾ ਇਹੋ ਜਿਹੜਾ ਕਿਹੜਾ ਮੁਆਰਕਾ ਮਾਰਤਾ ਤੈਂ? ਭਾਬੀ ਪੁੱਛਣ ਲੱਗੀ। ਲੈ ਦੂਰ ਤਾਂ ਨਾ ਜਾ, ਆਪਣੇ ਘਰ ਦੀ ਦੇਖ ਲਾ। ਜੇ ਮੈਂ ਨਾ ਹੁੰਦਾ ਨਾ, ਪਈ ਹੁੰਦੀ ਅੱਜ ਮੰਡੀ ਵਾਲੀ ਡਾਕਟਰਨੀ ਦੇ, ਮੁੜ ਆਉਂਦੀ ਆਥਣ ਨੂੰ ਅਧਮੋਈ ਹੋਈ ਖਾਲੀ ਲੁੱਟ-ਪੁੱਟ ਕੇ, ਜਿੰਦਰ ਨੇ ਕਿਹਾ। ਸੁਣਨ ਸਾਰ ਦੰਦਾਂ 'ਚ ਜੀਭ ਲੈਂਦੀ ਭਰਵੱਟੇ ਚੱਕਦੀ ਬਲਬੀਰੋ ਬੋਲੀ, ਕੀ ਪਤਾ ਵੇ ਤੈਨੂੰ? ਮੈਨੂੰ ਭੁੱਲਿਆ ਵੀ ਕੀ ਐ ਭਾਬੀ, ਬੇਬੇ ਸੁਣ ਲਈ ਸੀ ਮੈਂ ਤਾਈ ਨੂੰ ਕਹਿੰਦੀ ਹੋਈ, ਆਹ ਵਾਰੀ ਫੇਰ ਕੁੜੀ ਆ, ਠੂਹੂੰ ਠੂਹੂੰ ਕਰਦੀ ਐ, ਮੰਨਦੀ ਨਹੀਂ ਸਫਾਈ ਕਰਾਉਣ ਨੂੰ। ਤੂੰ ਸਮਝਾ ਧੰਨ ਕੁਰੇ, ਨਿਆਣੀ ਮੱਤ ਐ। ਬੱਸ ਫੇਰ ਕੀ ਸੀ, ਦੋਨੋਂ ਜਣੀਆਂ ਵਾਰੋ ਵਾਰੀ ਤੇਰੇ ਕਾਲੇ ਬੱਦਲਾਂ ਵਾਂਗ ਛਾ ਗਈਆਂ। ਅਖੇ ਬੁੱਧ ਕੰਮ ਸੁੱਧ, ਪਰਸੋਂ ਨੂੰ ਚੱਲਾਂਗੀਆਂ ਤੇ ਤੂੰ ਵੀ ਝੇਪ ਵਿੱਚ ਆ ਕੇ ਡਰੀ ਸਹਿਮੀ ਨੇ ਹਾਂ 'ਚ ਹਾਂ ਮਿਲਾ ਕੇ ਡੂੰਘਾ ਹੌਕਾ ਭਰਿਆ ਸੀ। ਵੇ ਸੱਚੀਂ ਤੂੰ ਸਾਰੀ ਗੱਲ ਜਾਣਦਾ? ਬਲਬੀਰੋ ਬੋਲੀ। ਹੋਰ ਭਾਬੀ, ਸਹੁੰ ਗੁਰੂ ਦੀ, ਮੈਂ ਤਾਂ ਤੇਰੀ ਹੌਕੇ ਤੇ ਉੱਡਿਆ ਮੂੰਹ ਦੇਖ ਕੇ ਸਾਰੀ ਰਾਤ ਸੌਂ ਨਹੀਂ ਸੀ ਸਕਿਆ। ਆਪਣੇ ਆਪ ਨੂੰ ਲਾਹਨਤਾਂ ਪਾਉਂਦਾ ਮੈਂ ਸੋਚ ਰਿਹਾ ਸੀ ਕਿ ਮਨਾ ਬਾਹਰ ਅੰਦਰ ਤਾਂ ਬਥੇਰਾ ਖੜਪੈਂਚ ਬਣਿਆ ਫਿਰਦਾ ਰਹਿੰਦਾ, ਆਪਣੀ ਭਾਬੀ ਦੇ ਦੁੱਖ 'ਚ ਸ਼ਰੀਕ ਹੋਵੇਂ ਤਾਂ ਤੈਨੂੰ ਜਾਣਾਂ। ਜਿੰਦਰ ਬੋਲਿਆ। ਫੇਰ ਕੀ ਕੀਤਾ ਵੇ ਤੂੰ ਜਿੰਦਰਾ? ਬਲਬੀਰੋ ਭਾਬੀ ਕੋਲ ਹੁੰਦੀ ਹੋਈ ਬੋਲੀ। ਕਰਨਾ ਕੀ ਸੀ, ਫਿਰ ਮੈਂ ਖੇਡਿਆ ਪੈਂਤੜਾ। ਸੋਚਿਆ ਮਾਂ ਨਾਲ ਧੱਕਾ ਤਾਂ ਕੀਤਾ ਨਹੀਂ ਜਾਣਾ, ਉਹਦੀ ਗੱਲ ਤਾਂ ਪੱਥਰ ਤੇ ਲੀਕ ਵਾਂਗ ਹੁੰਦੀ ਐ। ਊਂ ਭਾਵੇਂ ਬੁੜੀਆਂ ਵਾਲੀ ਮੱਤ ਵਰਤ ਗਈ ਸੀ ਇਸ ਵਾਰ, ਪਰ ਭਾਬੀ ਬੇਬੇ ਆਪਣੀ ਤਾਂ ਮਹਾਂ ਨੇਕ ਔਰਤ ਆ, ਆਪਣੇ ਜਣੋਂ ਤਾਂ ਉਹ ਔਲਾਦ ਦਾ ਭਲਾ ਹੀ ਸੋਚ ਰਹੀ ਸੀ। ਮੇਰੀ ਸੋਹਣੀ ਭਾਬੀ, ਤੂੰ ਉਹਦੇ ਇਸ ਵਰਤਾਰੇ ਦਾ ਗੁੱਸਾ ਨਾ ਕਰੀਂ। ਹਾੜਾ ਜਿਹਾ ਪਾਉਂਦਾ ਜਿੰਦਰ ਬੋਲਿਆ। ਨਾ ਵੇ ਜਿੰਦਰਾ, ਮੇਰੇ ਚਿੱਤ 'ਚ ਤਾਂ ਭੋਰਾ ਮੈਲ ਨਹੀਂ ਆਈ। ਆਂਦਰਾਂ ਨਾਲੋਂ ਟੁੱਟਣ ਦਾ ਦੁੱਖ ਤੇ ਤੇਰੇ ਵੀਰ ਦਾ ਡਰ ਤਾਂ ਜ਼ਰੂਰ ਸੀ। ਅਪਣੱਤ ਨਾਲ ਭਰੀ ਭਾਬੀ ਬਲਬੀਰ ਜਿੰਦਰ ਦੇ ਮੰਜੇ ਤੇ ਬਹਿੰਦੀ ਹੋਈ ਬੋਲੀ। ਲੈ ਸੁਣ ਫਿਰ ਜਗਾੜੂ ਜੱਟ ਦੀ ਸਕੀਮ। ਤਾੜੀ ਮਾਰ ਕੇ ਗੱਲ ਸ਼ੁਰੂ ਕਰਦਾ ਜਿੰਦਰ ਬੋਲਿਆ, ਮੇਰਾ ਇੱਕ ਦੋਸਤ ਆ।
ਥੇੜੀ ਪਿੰਡ ਦਾ। ਥੇੜੀ ਪਿੰਡ ਸਾਰਾ ਹੀ ਸਾਧਾਂ ਦਾ ਏ। ਹਰ ਘਰ 'ਚ ਕੋਈ ਨਾ ਕੋਈ ਇਸ ਕੰਮ 'ਚ ਸਦਾ ਹੀ ਲੱਗਿਆ ਰਹਿੰਦਾ। ਮੇਰੇ ਦੋਸਤ ਦਾ ਛੜਾ ਚਾਚਾ ਵੀ ਚੜ੍ਹਦੀ ਉਮਰੇ ਸਾਧਾਂ ਦੀ ਜੁੰਡਲੀ ਸੰਗ ਰਲ ਕੇ ਭਾੜੇ ਵਾਲੀ ਜੀਪ 'ਚ ਪਿੰਡੋਂ ਪਿੰਡ ਭਿੱਖਿਆ ਮੰਗਣ ਜਾਂਦਾ। ਬੇਚੈਨ ਹੋਇਆ ਮੈਂ ਅਗਲੇ ਦਿਨ ਦੁਪਹਿਰੇ ਉਹਦੇ ਘਰ ਗਿਆ। ਉਹਨੂੰ ਭਗਵੇਂ ਭੇਸ ਵਿੱਚ ਦੇਖ ਕੇ ਮੈਨੂੰ ਇੱਕ ਸਕੀਮ ਜਿਹੀ ਸੁੱਝੀ। ਮੈਂ ਆਪਣੇ ਦੋਸਤ ਨੂੰ ਕਿਹਾ, "ਓ ਗੁਰਦੀਪ ਯਾਰਾ, ਭਗਵਾਂ ਚੋਲਾ, ਤਸਬੀਹ, ਚਿਮਟਾ, ਕਾਸਾ, ਖੜਾਮਾ, ਰੁਦਰਾਕਸ਼ ਦੀ ਮਾਲਾ ਤੇ ਜਟਾਂ ਵਾਲਾ ਵਿੱਗ ਮੈਨੂੰ ਇੱਕ ਦਿਨ ਲਈ ਉਧਾਰਾ ਚਾਹੀਦਾ।" "ਤੂੰ ਕਿਹੜੀ ਹੀਰ ਦੇ ਖੇੜੇ ਰਾਂਝਾ ਬਣ ਕੇ ਢੁਕਣਾ ਓਏ ਸਰਦਾਰਾ?" ਗੁਰਦੀਪ ਟਿੱਚਰ ਕਰਦਾ ਪੁੱਛਣ ਲੱਗਿਆ। "ਤੂੰ ਯਾਰ ਬਣ ਕੇ ਹਜੇ ਸਵਾਲ ਨਾ ਕਰ। ਮੈਂ ਜਿਹੜੇ ਝਮੇਲੇ 'ਚ ਫਸਿਆ ਹੋਇਆਂ, ਕੰਮ ਹੋਏ ਤੋਂ ਸਭ ਕੁਝ ਦੱਸ ਦੂੰਗਾ।" ਮੈਂ ਕਿਹਾ। ਬੱਸ ਫੇਰ ਕੀ ਸੀ? ਆਥਣੇ ਮੂੰਹ ਹਨੇਰੇ ਜਿਹੇ ਘੁਸਮੁਸ ਜਿਹੇ 'ਚ ਮੈਂ ਮੋਟਰ ਤੇ ਜਾ ਕੇ ਭੇਸ ਬਦਲਿਆ, ਜਾ ਖੜ੍ਹਿਆ ਆਪਣੇ ਬਾਰ ਮੂਹਰੇ। ਤੂੰ ਤਾਂ ਭਾਬੀ ਬਾਹਰਲੇ ਘਰ 'ਚ ਧਾਰਾਂ ਚੋਣ ਗਈ ਹੋਈ ਸੀ। ਬੇਬੇ ਰੋਟੀ ਟੁੱਕ ਦਾ ਆਹਰ ਕਰਦੀ ਚੁੱਲ੍ਹੇ ਚੌਂਕੇ 'ਚ ਬੈਠੀ ਸੀ ਤੇ ਆਪਣੀ ਅਮਨ ਗੁੱਡੀਆਂ ਪਟੋਲੇ ਖੇਡ ਰਹੀ ਸੀ। ਪਿੰਡੇ ਤੇ ਮਲੀ ਮਣ-ਮਣ ਭਭੂਤੀ, ਲੰਮੇ ਚੋਲੇ ਤੇ ਜਟਾਂ ਨਾਲ ਮੈਂ ਇੱਥੇ ਕਿੱਥੇ ਪਛਾਣਿਆ ਜਾਂਦਾ ਸੀ। "ਅੱਛਾ ਫੇਰ?" ਉਤਸੁਕਤਾ ਭਰੀ ਬਲਬੀਰੋ ਭਾਬੀ ਗੱਲ ਸੁਣ ਕੇ ਹੋਰ ਨੇੜੇ-ਨੇੜੇ ਹੁੰਦੀ ਹੁੰਗਾਰਾ ਭਰ ਰਹੀ ਸੀ। ਬੱਸ ਫੇਰ ਅੱਖਾਂ ਜਿਹੀਆਂ ਚੜ੍ਹਾਈਆਂ ਤੇ ਘੱਗੇ ਜਿਹੇ ਬੋਲ ਨਾਲ ਕਰਤੀ ਜੱਟ ਨੇ ਅਲਖ ਨਿਰੰਜਣ। ਹਾਏ ਜੇ ਫੜਿਆ ਜਾਂਦਾ। "ਅੱਛਾ ਫੇਰ?" ਭਾਬੀ ਬੋਲੀ। "ਚੱਲ ਛੱਡ, ਬਾਕੀ ਕਦੇ ਫੇਰ ਦੱਸੂੰ।" ਜਿੰਦਰ ਸੁਆਦ ਲੈਂਦਾ ਬੋਲਿਆ। "ਨਹੀਂ ਨਹੀਂ, ਹੁਣੇ ਦੱਸ। ਤੈਨੂੰ ਮੇਰੀ ਸਹੁੰ।" ਹਲੂਣ ਦੀ ਅੜੀ ਕਰਦੀ ਭਾਬੀ ਬੋਲੀ। "ਨਾ ਭਾਬੀ, ਸੌਹਾਂ ਸੂਹਾਂ 'ਚ ਮੈਂ ਨਹੀਂ ਭਰੋਸਾ ਕਰਦਾ। ਹੁਣ ਮੇਰਾ ਗੱਲ ਸੁਣਾਉਣ ਦਾ ਮੂਡ ਹੀ ਹੈ ਨਹੀਂ।" ਤਰਸੇਵੇਂ ਨੂੰ ਹੋਰ ਵਧਾਉਂਦਾ ਜਿੰਦਰ ਬੋਲਿਆ। "ਚੰਗਾ ਫਿਰ, ਜੇ ਇਉਂ ਐ ਤਾਂ ਮੈਨੂੰ ਨਾ ਬੁਲਾਈਂ, ਨਾ ਮੈਂ ਤੈਨੂੰ ਕਦੇ ਪੁੱਛਾਂ।" ਬਲਵੀਰੋ ਵੀ ਖੱਡ 'ਚੋਂ ਸੱਪ ਕੱਢਣ ਦੀ ਜੁਗਤ ਵਿੱਚ ਮਾਹਰ ਸੀ, ਸੋ ਉਹਨੇ ਸਿਖਰਲਾ ਦਬਕਾ ਮਾਰਿਆ, "ਲੈ ਲੈ, ਬੋਲੇ ਬਿਨਾਂ ਕਿਵੇਂ ਸਰਜੂ? ਬਿੰਦ ਨਹੀਂ ਸਰਦਾ ਮੇਰਾ ਤਾਂ।" "ਗੁੱਸੇ ਨਾ ਹੋ, ਹੁਣੇ ਦੱਸਦਾਂ, ਭਾਬੀ ਬਣ ਕੇ ਭੋਰਾ ਠੰਢ ਰੱਖ।" ਜਿੰਦਰ ਬੋਲਿਆ। "ਤੈਨੂੰ ਵੀ ਤਾਂ ਦੁੱਧ ਮਿੰਗਣਾ ਪਾ ਕੇ ਦੇਣ ਦੀ ਆਦਤ ਆ। ਹਾਂ ਚੱਲ ਦੱਸ, ਬਲਬੀਰੋ ਭਾਬੀ।" ਅਲਖ ਨਿਰੰਜਣ ਸੁਣ ਕੇ ਬੇਬੇ ਚੁੱਲ੍ਹੇ ਚੌਂਕੇ 'ਚੋਂ ਹੀ ਬੋਲੀ, "ਵੇ ਭਾਈ, ਫੇਰ ਆ ਜਾਈਂ।" ਮੈਂ ਸੋਚਿਆ, ਲਓ, ਕਰ ਲੋ ਘਿਓ ਨੂੰ ਭਾਂਡਾ। ਜਿੰਦਰ ਸਿਆਂ ਤਕੜਾ ਹੋ। ਹੌਸਲਾ ਕਰਕੇ ਫਿਰ ਮੈਂ ਉੱਚੀ ਦੇਣੇ ਕਿਹਾ, "ਭਲੀਏ ਲੋਕੇ, ਅੱਜ ਠੁਕਰਾਏ ਦਰ ਤੋਂ ਖਾਲੀ ਮੋੜੇ ਫ਼ਕੀਰਾਂ ਮਗਰ ਤਾਂ ਕਮਲੀ ਹੋ ਹੋ ਭੱਜੇਂਗੀ। ਫੇਰ ਨਹੀਂ ਲੱਭਣੇ ਦਰਵੇਸ, ਭਾਵੇਂ ਜੰਗਲ ਵੇਲੇ ਗਾਹ ਲਈਂ।" ਬੇਬੇ ਦੇ ਅੱਧੇ ਕੁ ਬੋਲ ਤਾਂ ਮੈਂ ਸੂਤ ਲਏ ਸਨ ਤੇ ਲੱਗਦੇ ਹੱਥੀਂ ਇੱਕ ਟਕੋਰ ਹੋਰ ਮਾਰੀ, "ਮੱਥੇ ਤੇ ਤਾਂ ਦਰਵੇਸਣੀ ਲਿਖਵਾਈ ਫਿਰਦੀ ਐਂ ਤੇ ਕੰਮ ਕਰਦੀ ਐਂ ਜ਼ਾਲਮਾਂ ਵਾਲੇ। ਕਲੰਕ ਖੱਟਣ ਨੂੰ ਪੱਬੀਂ ਭਾਰ ਹੋਈ ਫਿਰਦੀ ਐਂ।
ਉਹ ਵੀ ਕੰਨਿਆ ਦੇਵੀ ਦੀ ਹੱਤਿਆ ਕਰਕੇ। ਤੌਬਾ ਤੌਬਾ ਤੌਬਾ, ਰਾਮ ਭਲੀ ਕਰੇ। ਇਹ ਕਹਿ ਕੇ ਬੇਬੇ ਦੇ ਮਨ ਦਾ ਚੋਰ ਮੈਂ ਪੂਰੀ ਤਰ੍ਹਾਂ ਜਗਾ ਲਿਆ ਤੇ ਬੇਬੇ ਫਟਾਫਟ ਢੋਲ ਚੋਂ ਕਾਸੀ ਦਾ ਛੰਨਾ ਆਟੇ ਨਾਲ ਭਰ ਲਿਆਈ ਤੇ ਆਣ ਕੇ ਦਹਿਲੀਜ਼ ਤੇ ਖਲੋ ਗਈ। ਬੜੇ ਪ੍ਰੇਮ ਤੇ ਸ਼ਿੱਦਤ ਨਾਲ ਉਹਨੇ ਮੇਰੀ ਝੋਲੀ 'ਚ ਆਟਾ ਪਾਇਆ। ਮੈਂ ਅਣਗੌਲਿਆ ਜਿਹਾ ਕਰਕੇ ਬੋਲਣ ਲੱਗਿਆ, ਕਦੇ ਫਕੀਰਾਂ ਨੂੰ ਦਰ ਤੋਂ ਮੋੜਦੀ ਐਂ, ਕਦੇ ਮਾਤਾ ਰਾਣੀ ਦੀ ਜੋਤ ਜੋ ਕਿ ਤੇਰੇ ਵਿਹੜੇ ਜਗਣ ਨੂੰ ਫਿਰਦੀ ਐ, ਉਹਨੂੰ ਬੁਝਾਉਣ ਦੀਆਂ ਜੁਗਤਾਂ ਘੜਦੀ ਐ। ਕਿੱਥੇ ਭੁਗਤੇਂਗੀ ਮਾਈ? ਉਹ ਮਹਾਨ ਰੂਹ ਤਾਂ ਤੇਰੇ ਸਿਰ ਦਾ ਤਾਜ ਬਣਨ ਆ ਰਹੀ ਆ। ਦੁੱਖਾਂ ਕਲੇਸ਼ਾਂ ਨੂੰ ਭਸਮ ਕਰ ਲੈਣ ਵਾਲੀ ਪਵਿੱਤਰ ਰੂਹ ਦਾ ਜੋਤਾਂ ਬਾਲ-ਬਾਲ ਕੇ ਸਵਾਗਤ ਕਰ ਭਲੀਏ ਲੋਕੇ, ਨਹੀਂ ਤਾਂ ਚੁਰਾਸੀ ਦੇ ਗੇੜ 'ਚ ਪਈ ਨੂੰ ਸੱਤ ਜਨਮਾਂ ਤੱਕ ਢੋਈ ਨਹੀਂ ਮਿਲਣੀ। ਪਿੰਡ ਦੀਆਂ ਜੂਹਾਂ 'ਚ ਤੇਰੀ ਰੂਹ ਬਿਲਕਦੀ ਫਿਰਿਆ ਕਰੂ। ਸੁਣਦਿਆਂ ਸਾਰ ਬੇਬੇ ਨੇ ਤਾਂ ਦੋਨੋਂ ਹੱਥ ਬੰਨ੍ਹ ਲਏ ਤੇ ਬੋਲੀ, ਭੁੱਲ ਹੋ ਗਈ ਬਾਬਾ ਜੀ, ਖਨੀ ਕਿਉਂ ਚੰਦਰਾ ਖਿਆਲ ਮਨ 'ਚ ਆ ਗਿਆ ਸੀ, ਬਖਸ਼ ਲਿਓ, ਭੁੱਲ ਚੁੱਕ ਮਾਫ ਕਰਿਓ। ਇੱਕ ਗੱਲ ਹੋਰ ਮਾਤੇ, ਜੇ ਉਹ ਪਵਿੱਤਰ ਰੂਹ ਰੁੱਸ ਗਈ ਤਾਂ ਵਿਨਾਸ਼ ਹੋ ਜਾਊਗਾ। ਪੂਰਾ ਵਿਸ਼ਵਾਸ ਤੇ ਸੱਤਿਆਨਾਸ਼ ਹੋ ਸਕਦਾ ਤੇਰੇ ਟੱਬਰ ਦਾ ਜੀ ਵੀ ਉਹ ਨਾਲ ਲੈ ਕੇ ਜਾ ਸਕਦੀ ਆ। ਗੱਲ ਪੂਰੀ ਪੱਕੀ ਕਰਦਿਆਂ ਮੈਂ ਆਖਰੀ ਹਥਿਆਰ ਵਰਤਿਆ। ਹਾਏ ਹਾਏ ਵੇ ਚੰਦਰਿਆ, ਜੇ ਗੱਲ ਸੁਣ ਕੇ ਬੇਬੇ ਨੂੰ ਕੁਛ ਹੋ ਜਾਂਦਾ ਫੇਰ? ਭਾਬੀ ਬੋਲੀ। ਹੋਰ ਭਾਬੀ, ਸੁਣ ਕੇ ਬੇਬੇ ਦੀ ਤਾਂ ਜਾਣੋ ਸਾਰੀ ਦੇਹ ਕੰਬਣ ਲੱਗ ਪਈ, ਜ਼ੁਬਾਨ ਸੁੱਕਣ ਲੱਗ ਪਈ, ਪੈਰ ਭਾਰ ਝੱਲਣੋਂ ਹਟ ਗਏ ਸੀ। ਫੇਰ ਮੈਨੂੰ ਤਰਸ ਜਿਹਾ ਆ ਗਿਆ ਤੇ ਸਹੁੰ ਤੇਰੀ ਮੈਂ ਡਰ ਗਿਆ ਸੀ ਕਿ ਕਿਤੇ ਬੇਬੇ ਹੁਣੇ ਦਿਲ ਦੇ ਦੌਰੇ ਨਾਲ ਹੀ ਤੁਰਦੀ ਨਾ ਲੱਗੇ। ਸੁਰ ਜਿਹਾ ਨਰਮ ਕਰਦਿਆਂ ਮੈਂ ਕਿਹਾ, ਸਾਈਂ ਦੇ ਦਰਬਾਰੇ ਤੇਰੇ ਟੱਬਰ ਤੇ ਪੂਰੀ ਰਹਿਮਤ ਆ ਮਾਈ, ਤਾਂ ਹੀ ਤਾਂ ਉਸ ਦੇ ਦਰਬਾਰਿਓਂ ਤੇਰਾ ਭਲਾ ਕਰਨ ਦਾ ਹੁਕਮ ਹੋਇਆ, ਤਾਂ ਹੀ ਤਾਂ ਸੌ ਕੋਹ ਵਾਟ ਦਾ ਪੈਂਡਾ ਪੈਦਲ ਚੱਲ ਕੇ ਆਏ ਨੇ ਫਕੀਰ। ਡੇਰੇ ਪਹੁੰਚਣ ਲਈ ਸਾਰੀ ਰਾਤ ਤੇ ਪੂਰੀ ਦਿਹਾੜੀ ਪੈਦਲ ਪੈਂਡਾ ਤੈਅ ਕਰਕੇ ਪਰਸੋਂ ਨੂੰ ਪੌ ਫੁਟਾਲੇ ਨਾਲ ਡੇਰੇ ਪਹੁੰਚ ਹੋਊ। ਛੇਤੀ ਕਰ ਹੁਣ, ਚੜ੍ਹਾਵਾ ਦੇ, ਢਾਬ ਤੇ ਭੁੱਖੇ ਬੈਠੇ ਚੇਲੇ ਬਾਲਕੇ ਉਡੀਕਦੇ ਫਿਕਰ ਕਰਦੇ ਹੋਣੇ ਨੇ। ਅੱਛਾ, ਫੇਰ ਕੀ ਦਿੱਤਾ ਬੇਬੇ ਨੇ? ਭਾਬੀ ਬੋਲੀ। ਬੇਬੇ ਨੇ ਰਾਮ ਰਾਮ ਕਰਦਿਆਂ ਅੰਦਰੋਂ ਟਰੰਕ ਚੋਂ ਪੰਜਾਹ ਦਾ ਕੜਕਦਾ ਨੋਟ ਲਿਆ ਕੇ ਮੇਰੀ ਝੋਲੀ 'ਚ ਪਾਤਾ। ਬਸ ਫੇਰ ਤਾਂ ਬਾਬੇ ਔ ਗਏ ਔ ਗਏ, ਛੂਹ ਮੰਤਰ ਹੋ ਗਏ। ਮੋਟਰ ਤੇ ਜਾ ਕੇ ਸਾਹ ਲਿਆ। ਬੰਬੀ ਤੇ ਨਹਾ ਧੋ ਕੇ ਭਭੂਤੀ ਮਲ-ਮਲ ਲਾਹੀ ਤੇ ਕੱਪੜੇ ਪਾਏ ਨਿੱਕ ਸੁੱਕ ਮੋਟਰ ਦੇ ਕਮਰੇ 'ਚ ਸਾਂਭ ਹਨੇਰੇ ਹੋਏ ਘਰ ਆ ਵੜੇ। ਜਿੰਦਰ ਬੋਲਿਆ, ਅੱਛਾ, ਤਾਂ ਹੀ ਮੈਂ ਵੀ ਸੋਚਾਂ ਕਿ ਬੇਬੇ ਨੇ ਤਾਂ ਮੁੜ ਕੇ ਡਾਕਟਰਨੀ ਦੇ ਜਾਣ ਦਾ ਨਾਮ ਹੀ ਨਹੀਂ ਲਿਆ, ਸਗੋਂ ਬਾਹਰਲੇ ਘਰ ਜਾਂਦੀ ਨੂੰ ਮੈਨੂੰ ਬੋਲਦੀ ਆ, ਐਵੇਂ ਨਾ ਗੇਲੋਂ ਨਾਲ ਗੋਹੇ ਕੂੜੇ ਵਾਲੇ ਭਾਰੇ ਟੋਕਰੇ ਚੁਕਾਈ ਜਾਈਂ।
ਕਹਿ ਦੇਵੀਂ ਕਿ ਬਿਨਾਂ ਹੱਥ ਲਵਾਏ ਛੋਟੀ ਤੰਗਾਰੀ ਨਾਲ ਆਪੇ ਸਿੱਟ ਲੈ। ਹੁਣ ਪਤਾ ਲੱਗਿਆ ਕਿ ਇਹ ਸਭ ਤੇਰਾ ਹੀ ਪ੍ਰਤਾਪ ਆ। ਜਿਉਂਦਾ ਵਸਦਾ ਰਹਿ ਜਿਉਣ ਜੋਗਿਆ, ਮੇਰੀਆਂ ਆਂਦਰਾਂ ਨੂੰ ਜੀਵਨ ਦਾਨ ਬਖਸ਼ਣ ਵਾਲਿਆ, ਮੈਨੂੰ ਮਾਣ ਦੇਣ ਵਾਲਿਆ। ਰੱਬ ਤੈਨੂੰ ਮੇਰੀ ਉਮਰ ਵੀ ਲਾ ਦੇਵੇ। ਅੱਖਾਂ 'ਚ ਨਮੀ ਲੈ ਕੇ ਬੋਲਾਂ ਦਾ ਮੋਹ ਬਰਸਾਤ ਕਰਦੀ ਬਲਬੀਰੋ ਭਾਬੀ ਬੋਲੀ। ਇਹ ਕਾਹਦਾ ਅਹਿਸਾਨ ਭਾਬੀ? ਵੱਡੀ ਭਾਬੀ ਤਾਂ ਮਾਵਾਂ ਵਰਗੀ ਹੁੰਦੀ ਐ। ਅੱਛਾ, ਹੁਣ ਅਸਲੀ ਗੱਲ ਤੇ ਆ। ਲੈ ਫੋਕੇ ਲੇਲੇ ਪੇਪੇ ਨਾ ਕਰ ਭਾਬੀ, ਮੇਰਾ ਕਿਹਾ ਕੰਮ ਵੀ ਕਰ ਦੇ। ਵੇਖੀਂ ਦਰਵੇਸ ਤੈਨੂੰ ਅਸੀਸਾਂ ਦਿੰਦੇ, ਪੂਰੀ ਮੌਜ ਕਰਾਉਂਦੇ। ਜਿੰਦਰ ਮਸਤੀ 'ਚ ਆਉਂਦਾ ਬੋਲਿਆ। ਚੰਗਾ ਚੰਗਾ, ਕਰ ਦਿਉ ਤੇਰਾ ਕੰਮ। ਗੱਲਾਂ ਦੀ ਖੱਟੀ ਖਾਨਾ, ਵਿਗੜਿਆ ਹੋਇਆ ਨਾ ਹੋਵੇ ਤਾਂ ਕੀ ਕੀ ਚੋਜ ਕਰਦਾ। ਬੋਲਦੀ ਭਾਬੀ ਦੇ ਨਹੋਰਿਆਂ 'ਚੋਂ ਸ਼ੁਕਰਾਨਾ ਵੀ ਡੁੱਲ੍ਹ-ਡੁੱਲ੍ਹ ਪੈ ਰਿਹਾ ਸੀ। ਕਈ ਦਿਨ ਬਾਅਦ ਬਲਬੀਰੋ ਪੇਕੇ ਗਈ ਮਿਲਣ ਲਈ। ਛੋਟੀ ਭੈਣ ਬੇਅੰਤ, ਜੋ ਕਿ ਕਾਲਜ 'ਚ ਬੀ ਏ ਦੇ ਆਖਰੀ ਸਾਲ 'ਚ ਪੜ੍ਹਦੀ ਸੀ, ਉਹਦੇ ਨੈਣੀਂ ਸਜਾਏ ਸੁਪਨੇ ਉਹ ਕਦੋਂ ਦੇ ਪੜ੍ਹੀ ਬੈਠੀ ਸੀ। ਬੇਬੇ ਤੇ ਬਾਪੂ ਕੋਲ ਬਹਿੰਦੀ ਬਲਬੀਰ ਬੋਲੀ, ਬੇਅੰਤ ਦਾ ਰਿਸ਼ਤਾ ਸਾਡੇ ਜਿੰਦਰ ਨੂੰ ਕਰ ਦੋ। ਐਮ ਏ ਕਰ ਲਈ, ਨੇਕ ਦਿਲ ਮੁੰਡਾ ਏ। ਨਾ ਕੁਝ ਖਾਂਦਾ ਪੀਂਦਾ ਹੈ, ਨਾ ਕੋਈ ਵੱਲ ਐ ਨਾ ਛੱਲ ਐ। ਵੱਡੀ ਗੱਲ ਐ ਦੇਖਿਆ ਪਰਖਿਆ ਮੁੰਡਾ ਐ, ਘਰ ਬਾਰ ਐ। ਅਜਿਹੇ ਰਿਸ਼ਤਿਆਂ ਦੀ ਰੀਸ ਨਹੀਂ ਹੁੰਦੀ। ਵੇਖ ਲੈ ਧੀਏ, ਤੇਰੀ ਆਪਦੀ ਨਿੱਕੀ ਭੈਣ ਐ, ਤੂੰ ਕਿਹੜਾ ਉਹਦਾ ਮਾੜਾ ਸੋਚੇਂਗੀ? ਬਾਪੂ ਜੀ ਬੋਲਿਆ। ਹੋਰ ਬਾਪੂ ਜੀ? ਨਾ ਘਰ ਵਿੱਚ ਕੋਈ ਰੋਕ ਟੋਕ, ਨਾ ਕਮੀ ਪੇਸ਼ੀ, ਪੂਰਾ ਬੇਬਾਕ ਐ। ਜੇ ਕੋਈ ਬੇਗਾਨੀ ਆ ਗਈ, ਘਰ ਖੱਖੜੀਆਂ ਕਰੇਲੇ ਹੋ ਜੂ। ਕਿੱਥੇ ਅਸੀਂ ਦੋਨੋਂ ਭੈਣਾਂ ਰਾਜ ਕਰਾਂਗੀਆਂ। ਬਲਬੀਰੋ ਦਲੀਲ ਦਿੰਦੀ ਬੋਲੀ। ਪਰ ਪੁੱਤ, ਬੇਅੰਤ ਦੇ ਮਨ ਦੀ ਗੱਲ ਵੀ ਪੁੱਛ ਲੈ ਪਹਿਲਾਂ। ਬੇਬੇ ਵੱਡੀ ਧੀ ਦਾ ਮਾਣ ਬੋਚਦੀ ਡਰਦੀ ਡਰਦੀ ਨਿੱਕੀ ਧੀ ਦੇ ਕੋਰੇ ਰੀਝਾਂ ਨੂੰ, ਚਾਵਾਂ ਨੂੰ ਫੁੱਲ ਵਾਂਗ ਸਾਂਭਦੀ ਹੋਈ ਬੋਲੀ। ਲੈ, ਮੈਂ ਕੀ ਤੇਰੇ ਭਾਅ ਤਾਂ ਬਿਨਾਂ ਪੁੱਛੇ ਗੱਲ ਤੋਰੀ ਐ? ਇਹ ਤਾਂ ਮੈਂ ਹੀ ਠਹਿਰ ਗਈ ਸੀ ਬਈ ਪੜ੍ਹਾਈ ਦਾ ਸਾਲ ਨੇੜੇ ਲੱਗ ਜੇ। ਬਲਬੀਰ ਨੇ ਬੇਬੇ ਦੇ ਡਰ ਨੂੰ ਮਨੋਂ ਕੱਢਦਿਆਂ ਧਰਵਾਸ ਦਿੰਦਿਆਂ ਕਿਹਾ। ਬਲਬੀਰੋ ਦੀ ਗੱਲ ਸੁਣਦਿਆਂ ਸਾਰ ਬੇਬੇ ਬਾਪੂ ਨੇ ਸਾਕ ਪੱਕਾ ਕਰਨ ਲਈ ਝੱਟ ਧੀ ਨੂੰ ਰੁਪਈਆ ਫੜਾ ਦਿੱਤਾ। ਜੱਟੀ ਦਾ ਤਾਂ ਵਿਚੋਲਣ ਬਣ ਕੇ ਪੈਰ ਧਰਤੀ ਤੇ ਨਹੀਂ ਸੀ ਲੱਗ ਰਿਹਾ, ਜਿਵੇਂ ਉਹ ਜਮਰੌਦ ਦਾ ਕਿਲ੍ਹਾ ਜਿੱਤ ਕੇ ਆਈ ਹੋਵੇ। ਝਾਈਂ ਝਾਈਂ ਸਹੁਰੇ ਮੁੜੀ। ਵਿਹੜੇ ਵੜਦਿਆਂ ਬੇਬੇ ਦੇ ਪੈਰੀਂ ਹੱਥ ਲਾ ਕੇ ਕੱਪੜਿਆਂ ਵਾਲੀ ਟੋਕਰੀ ਜਿੰਦਰ ਨੂੰ ਫੜਾਉਂਦੀ ਬੋਲੀ, ਆਹ ਫੜ ਟੋਕਰੀ, ਪੇਟੀ ਤੇ ਰੱਖ ਆ। ਕਹਿ ਕੇ ਜਿੰਦਰ ਦੇ ਮਗਰ ਮਗਰ ਅੰਦਰ ਚਲੀ ਗਈ ਤੇ ਬੋਲੀ, ਬੁੱਝ ਲੈ ਫਿਰ। ਭਾਬੀ ਦੇ ਲਾਲ ਗੁਲਾਲ ਚਿਹਰੇ ਤੇ ਮੁਸਕਰਾਹਟ ਡੁੱਲ-ਡੁੱਲ ਪੈ ਰਹੀ ਸੀ। ਭਮੱਤਰਿਆ ਜਿੰਦਰ ਬੋਲਿਆ, ਕੀ ਗੱਲ ਐ ਭਾਬੀ? ਮੁੱਠੀ 'ਚ ਫੜਿਆ ਚਾਂਦੀ ਦਾ ਰੁਪਈਆ ਉਹਦੇ ਹੱਥ ਤੇ ਧਰਦੀ ਬੋਲੀ, ਲੈ ਵੇ ਲਾਡਲਿਆ ਦਿਉਰਾ, ਮੈਂ ਵੀ ਅਹਿਸਾਨ ਬਹੁਤਾ ਚਿਰ ਨਹੀਂ ਰੱਖਦੀ ਹੁੰਦੀ। ਲਾ ਤੀ ਤੇਰੀ ਬੀੜੀ। ਮੈਂ ਵੀ ਤਾਂ ਤੇਰੇ ਹੌਕਿਆਂ ਦਾ ਹਿਸਾਬ ਕਿਤਾਬ ਦਿਲ ਦੀ ਬਹੀ ਤੇ ਲਿਖੀ ਬੈਠੀ ਸੀ। ਕੀ ਕਹਿਨੀ ਐ ਭਾਬੀ, ਬੁਝਾਰਤਾਂ ਨਾ ਪਾ, ਸਾਫ਼-ਸਾਫ਼ ਦੱਸ। ਕਾਹਲਾ ਪੈਂਦਾ ਜਿੰਦਰ ਬੋਲਿਆ।
ਹੱਥ ਤੇ ਸਾਕ ਵਾਸਤੇ ਰੁਪਈਆ ਧਰਤਾ। ਹੋਰ ਕੀ ਦੱਸਾਂ? ਚੁੱਪ ਕਰਕੇ ਸੁਨਿਆਰੇ ਦੇ ਜਾ ਤੇ ਵਿਚੋਲਣ ਲਈ ਸੱਗੀ ਫੁੱਲ ਘੜਨੇ ਦੇ ਕੇ ਆ। ਸੀਰੇ ਦਾ ਸੁੰਮ ਨਾ ਹੋਵੇ ਤਾਂ, ਬਲਬੀਰੋ ਭਾਬੀ ਬੋਲੀ। ਨੀ ਭਾਬੀ ਸੱਚੀਂ? ਲੇਰ ਮਾਰ ਕੇ ਜਿੰਦਰ ਭਾਬੀ ਦੇ ਪੈਰਾਂ 'ਚ ਹੀ ਬਹਿ ਗਿਆ। ਅੱਖਾਂ ਖੁਸ਼ੀ ਦੇ ਹੰਝੂਆਂ ਨਾਲ ਭਰ ਕੇ ਡੁੱਲਣ ਲੱਗੀਆਂ। ਤੂੰ ਤਾਂ ਸਾਡਾ ਸੁਪਨਾ ਸੱਚ ਕਰਤਾ ਭਾਬੀ। ਅਸੀਂ ਦੋਨੋਂ ਇੱਕ ਦੂਜੇ ਬਿਨਾਂ ਅਧੂਰੇ ਸੀ। ਸਹੁੰ ਰੱਬ ਦੀ। ਜਿੱਦੇ ਦੀ ਬੇਅੰਤ ਦੇਖੀ ਸੀ, ਤੇਰਾ ਆਹ ਝੱਲਾ ਜਿਹਾ ਦਿਓਰ ਸੁੱਧ-ਬੁੱਧ ਗੁਆ ਬੈਠਿਆ ਸੀ। ਤੇਥੋਂ ਡਰਦੇ ਅਸੀਂ ਦੋਨੋਂ ਹੀ ਗੱਲ ਕਰਨ ਦਾ ਹੀਆ ਨਹੀਂ ਸੀ ਕਰਦੇ। ਰੂਹ ਦਾ ਹਾਣ ਮਿਲਾ ਕੇ ਤੂੰ ਤਾਂ ਪੁੰਨ ਖੱਟ ਲਿਆ, ਮੇਰੇ ਵੀਰੇ ਦੀਏ ਸਰਦਾਰਨੀਏ। ਜਿਉਂਦੀ ਰਹਿ ਮੇਰੀ ਚੰਨ ਵਰਗੀ ਭਰਜਾਈ। ਜਿੰਦਰ ਬਿਨਾਂ ਰੁਕੇ ਬੋਲੀ ਜਾ ਰਿਹਾ ਸੀ। ਜਿਉਂਦਾ ਤਾਂ ਤੂੰ ਰਹਿ, ਮੇਰੇ ਜਾਨੋਂ ਪਿਆਰਿਆ ਸੱਸ ਦੇ ਜਾਇਆ, ਜਿਹਨੇ ਮੇਰੀ ਧੀ ਤੇ ਭੈਣ ਨੂੰ ਇਸ ਵਿਹੜੇ ਵਸਣ ਜੋਗੀਆਂ ਕਰ ਲਿਆ। ਭਾਵੁਕਤਾ ਦੇ ਵਹਿਣ 'ਚ ਵਹੇ ਦੋਨੋਂ ਬਲਬੀਰ ਤੇ ਜਿੰਦਰ ਦੀ ਆਵਾਜ਼ ਜਦੋਂ ਵਿਹੜੇ 'ਚ ਬੈਠੀ ਬੇਬੇ ਕੋਲ ਪਹੁੰਚੀ ਤਾਂ ਦੋਹਾਂ ਦੀ ਗੱਲ ਸੁਣ ਕੇ ਬਾਹਾਂ ਖਿਲਾਰਦੀ ਭੱਜੀ ਆਉਂਦੀ ਬੇਬੇ ਬੋਲੀ, ਵੇ ਕਮਲਿਓ, ਪਹਿਲਾਂ ਵਧਾਈਆਂ ਵੱਡਿਆਂ ਨੂੰ ਦਈਦੀਆਂ ਨੇ, ਮੋਟੀ ਮੱਤ ਆਲਿਓ, ਆਜੋ ਪਿਆਰ ਦੇਵਾਂ। ਦੋਨੋਂ ਦਿਉਰ ਭਰਜਾਈ ਭੱਜ ਕੇ ਬੇਬੇ ਦੇ ਕਲਾਵੇ 'ਚ ਜਾ ਚਿੰਬੜੇ। ਕੋਲ ਖੜ੍ਹੀ ਅਮਨ ਮੰਮੀ, ਚਾਚੇ ਤੇ ਦਾਦੀ ਨੂੰ ਖੁਸ਼ ਵੇਖ ਕੇ ਤਾੜੀਆਂ ਮਾਰ ਰਹੀ ਸੀ, ਜਿਵੇਂ ਕਿ ਮਾਸੀ ਤੇ ਛੋਟੀ ਭੈਣ ਦੀ ਆਮਦ ਦਾ ਚਾਅ ਕਰ ਰਹੀ ਹੋਵੇ। ਮੋਹ ਦੀਆਂ ਤੰਦਾਂ ਤੇ ਪਈਆਂ ਦੂਹਰੀਆਂ ਗੰਢਾਂ ਹੋਰ ਚਿੰਬੜ ਗਈਆਂ ਸੀ। ਦਿਉਰ ਭਰਜਾਈ ਦੇ ਹੌਕਿਆਂ ਦਾ ਆਰਕ ਮੁਸ਼ਕ ਕਪੂਰ ਬਣ ਕੇ ਉੱਡ ਚੁੱਕਿਆ ਸੀ। ਮੋਰ ਪੰਖੜੀ ਦਾ ਬੂਟਾ ਸੰਦਲੀ ਪੌਣ ਸੰਗ ਰਲਿਆ ਕੇ ਖੁਸ਼ੀਆਂ ਭਰੇ ਵਿਹੜੇ 'ਚ ਚੌਰ ਕਰ ਰਿਹਾ ਸੀ। ਸੋ ਦੋਸਤੋ, ਇਹ ਸੀ ਇੱਕ ਦਿਉਰ ਭਰਜਾਈ ਦੇ ਸੱਚੇ ਸੁੱਚੇ ਪਿਆਰ ਦੀ ਤੇ ਰਿਸ਼ਤੇ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ ਜੀ। ਧੰਨਵਾਦ।